ਅਰੈਸਟ ਨਹੀਂ ਹੁੰਦੇ, ਸਾਨੂੰ ਕੁੱਟ ਕੇ, ਸਾਨੂੰ ਮਾਰ ਕੇ ਚੱਕ ਕੇ ਲਿਜਾ ਸਕਦੀ ਹੈ। ਤਿਆਰ ਹੋ? ਔਰ ਜਿੱਥੇ ਜਿੱਥੇ ਸਾਡੇ ਸਾਡੇ ਕਿਸਾਨ ਵਸਦੇ ਨੇ ਪੂਰੇ ਭਾਰਤ ਦੇ ਵਿੱਚ, ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਘਰੇ ਬੈਠਣ ਦਾ ਸਮਾਂ ਨਹੀਂ, ਆਪਣੇ ਗੁਰੂ ਘਰ ਦੇ ਵਿੱਚ ਅਨਾਉਂਸਮੈਂਟ ਕਰਕੇ ਤੁਸੀਂ ਸੜਕ ਤੇ ਆਓ। ਭਾਵੇਂ ਉਹ ਕੱਲਾ ਕੱਲਾ ਪਿੰਡ ਆ ਜਾਓ, ਭਾਵੇਂ ਦਸ ਪਿੰਡ ਇਕੱਠੇ ਹੋ ਕੇ ਜਿਹੜੇ ਹਾਈਵੇ ਆ ਪੂਰੇ ਭਾਰਤ ਦੇ, ਜਿੱਥੇ ਵੀ ਠੀਕ ਲੱਗਦਾ ਹੈ ਔਰ ਤੁਸੀਂ ਉੱਥੇ ਆ ਕੇ ਬੈਠੋ। ਅਸੀਂ ਅਪੀਲ ਕਰਦੇ ਹਾਂ ਕਿ ਸਾਡੇ ਜੇਕਰ ਅੱਜ ਔਰ ਕਿਸਾਨ ਆਗੂ ਜਿਹੜੇ ਜਿਹੜੇ ਤੁਹਾਡੀ ਲੜਾਈ ਲੜ ਰਹੇ ਸੀ, ਇਹ ਲੜਾਈ ਪੂਰੇ ਵਰਲਡ ਦੇ ਵਿੱਚ ਗਈ ਹੋਈ ਆ ਕਿ ਐਮਐਸਪੀ ਕਾਨੂੰਨ ਦੇ ਕੋਈ ਮਰਨ ਲਈ ਬੈਠਾਗਾ, ਤੇ ਅੱਜ ਉਹਨੂੰ ਸਾਡੀ ਪੁਲਿਸ ਚੱਕ ਕੇ ਲਿਜਾ ਰਹੀ ਹੈਗੀ। ਔਰ ਸਾਡੇ ਘਰਾਂ ਦੇ ਵਿੱਚੋਂ ਸਾਡੇ ਪੁੱਤ, ਸਾਡੀਆਂ ਧੀਆਂ, ਭਾਵੇਂ ਉਹਨਾਂ ਨੂੰ ਨੌਕਰੀ ਮਿਲੀ ਹੈ, ਉਹ ਨੌਕਰੀ ਦੇ ਨੌਕਰੀ ਦੇ ਤਹਿਤ ਪਾਬੰਦ ਨੇ, ਉਹ ਹਦਾਇਤ ਮਾਰਦੀ ਤੇ ਸਰਕਾਰ ਆਰਾਮ ਨਾਲ ਭਾਈ ਆਪਣੇ ਗੱਦਿਆਂ ਤੇ ਬਿਸਤਰਿਆਂ ਤੇ ਤੁਹਾਡਾ ਦੇਖ ਰਹੀ ਹੈ ਵੀ ਕਿਵੇਂ ਲੜ ਰਹੇ ਨੇ ਕਿਸਾਨ ਤੇ ਪੁਲਿਸ। ਅਸੀਂ ਪੋਲੇ ਪੈਰੀਂ।
ਹਾਂਜੀ ਵੀਰੋ, ਜਿਹੜੇ ਕਹਿੰਦੇ ਸੀ, ਆਹ ਦੇਖੋ ਜੀ, ਦਸ ਕਿਲੋਮੀਟਰ ਲੰਬੀ ਲਾਈਨ ਆ ਜਿਹੜੀ ਆਹ ਲਾਲ ਨੀਲੀਆਂ ਜਿਹੀਆਂ ਬੱਤੀਆਂ ਜਗਾਉਂਦੇ ਆਉਂਦੇ ਨੇ। ਆਹ ਖੜੇ ਨੇ ਸਾਡੇ ਆਗੂ ਤੇ ਆਹ ਖੜੇ ਨੇ ਪੁਲਿਸ ਮੁਲਾਜ਼ਮ ਜਿਹੜੇ ਸਾਨੂੰ ਅਰੈਸਟ ਕਰਨ ਦੇ ਲਈ ਆਏ ਨੇ। ਆਹ ਦੇਖੋ ਇਹਨਾਂ ਦੇ ਮਾਹੌਲ। ਤੇ ਹੁਣ ਤੁਸੀਂ ਵੀਰੋ ਘਰਾਂ 'ਚ ਬੈਠੇ ਸੋਚੋ ਵੀ ਆਪਾਂ ਕੀ ਕਰਨਾ। ਵੀਰੋ ਉੱਠ ਖੜੋ, ਅਜੇ ਵੀ ਜਾਗੋ ਨੀਂਦਾਂ ਤੋਂ। ਆਪਾਂ ਵੱਧ ਤੋਂ ਵੱਧ ਜਥੇਬੰਦੀਆਂ ਦਾ ਸਾਥ ਦੇਵੋ, ਵੱਧ ਤੋਂ ਵੱਧ ਮੋਰਚਿਆਂ ਤੇ ਪਹੁੰਚੋ ਵੀਰਿਓ। ਆਹ ਦੇਖੋ ਜੀ ਕੀ ਮਾਹੌਲ ਹੋ ਰਿਹਾ। ਉਹ ਬੈਠੋ ਜੀ, ਪਹਿਲਾਂ ਤਾਂ ਸਾਰੇ ਜਾਣੇ ਬੈਠਿਆਂ ਨੂੰ ਆਪਾਂ ਨੂੰ ਗੱਲਬਾਤ ਆਗੂ ਕਰਨਗੇ ਗੱਲ। ਆਹ ਦੇਖੋ ਜੀ ਕੀ ਮਾਹੌਲ ਆ। ਦੇਖੋ ਇਹ ਦਸ ਕਿਲੋਮੀਟਰ ਲੰਬੀ ਲਾਈਨ ਲੱਗੀ ਹੋਈ ਆ ਜੀ, ਜਿਹੜੇ ਆਹ ਪੁਲਿਸ ਮੁਲਾਜ਼ਮ ਇੱਥੇ ਅਰੈਸਟ ਕਰਨ ਜਾਂ ਗੋਲਾ ਬਰੂਦ ਚਲਾਉਣ ਦੇ ਲਈ ਆਏ ਹੋ ਸਕਦੇ ਨੇ, ਪਰ ਅਜੇ ਦੇਖੋ ਕੀ ਹੋ ਸਕਦਾ। ਦੇਖੋ ਹਜੇ ਮਾਹੌਲ ਦੇਖਦੇ ਆ ਜੀ ਕੀ ਬਣਦਾ। ਹਜੇ ਤਾਂ ਗੱਲਬਾਤ ਕਰ ਰਹੇ ਨੇ ਆਗੂਆਂ ਦੇ ਨਾਲ। ਧੰਨਵਾਦ ਜੀ ਸਰਪੰਚ ਸਾਹਿਬ ਜੀ, ਕੀ ਹਾਲ ਨੇ ਜੀ ਤੁਹਾਡਾ? ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਖੜੇ ਆ ਜੀ ਪੂਰੇ ਡਟ ਕੇ,
ਡਟ ਕੇ ਜੀ, ਡਟ ਕੇ ਜੀ, ਡਟ ਕੇ, ਆਹ ਦੇਖੋ ਵੀਰੋ, ਇਹਦੇ ਕੋਲੇ ਵਿਚਾਰੇ ਕੋਲੇ ਜ਼ਮੀਨ ਨਹੀਂ, ਪਰ ਜ਼ਮੀਰ ਹੈਗੀ ਆ ਇਹਦੇ ਕੋਲੇ।
ਡਟ ਕੇ ਖੜੇ ਆ, ਗੱਲ ਹੀ ਕੋਈ।
ਆਹ ਵੀਰ ਕੋਲੇ ਵੀ ਜ਼ਮੀਰ ਹੈਗੀ ਆ ਵੀਰੇ, ਜ਼ਮੀਨ ਹੈ ਨਹੀਂ ਇਹਦੇ ਕੋਲੇ।
ਹੈਗਾ ਜ਼ਮੀਰ।
ਹਾਂ, ਜ਼ਮੀਰ ਆ ਵੀਰੇ ਉਹ ਇਹਨਾਂ ਕੋਲੇ। ਅੱਜ ਕਈ ਵੀਰਿਆਂ ਨੂੰ ਫੋਨ ਕੀਤੇ, ਪਰ ਕੋਈ ਵੀਰ ਨਹੀਂ ਸਾਡੇ ਨਾਲ ਪਹੁੰਚਿਆ। ਸਭ ਨੇ ਆਪੋ ਆਪਣੇ ਬਹਾਨੇ ਘੜੇ ਨੇ। ਸਭ ਨੂੰ ਬੇਨਤੀ ਆ ਕਿ ਵੀਰਿਓ ਵੱਧ ਤੋਂ ਵੱਧ ਪਹੁੰਚੋ ਯਾਰ ਇੱਥੇ ਮੋਰਚਿਆਂ ਤੇ। ਮੋਰਚਿਆਂ ਤੇ ਨਹੀਂ ਪਹੁੰਚ ਸਕਦੇ ਤਾਂ ਆਪੋ ਆਪਣੇ ਰੋਡ ਹੀ ਬਲੌਕ ਕਰ ਦਿਓ ਬਾਈ ਜੀ। ਲੁਧਿਆਣਾ ਰਾਏਕੋਟ ਬਠਿੰਡਾ ਨਿਕਲਦਾ ਆਪਣੇ ਲਵੇ ਦੀ, ਉਹ ਜਾਮ ਕਰ ਲਓ ਯਾਰ। ਆਹ ਦੇਖੋ ਜੀ, ਇਹਨਾਂ ਨੇ ਪੋਜੀਸ਼ਨਾਂ ਲੈ ਰਹੀ ਆ ਪੁਲਿਸ, ਆਹ ਦੇਖ ਲਓ।